ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਵਿਦਿਆਰਥੀਆਂ ਦੇ ਲਈ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਦਾਖਲਾ ਲੈਣ ਲਈ ਇਹ ਸੁਨਹਿਰੀ ਮੌਕਾ। ਐਸਆਰਈ ਦੋ ਹਜ਼ਾਰ ਪੱਚੀ, ਸਿੱਖ ਧਾਰਮਿਕ ਪ੍ਰੀਖਿਆ ਦੋ ਹਜ਼ਾਰ ਪੱਚੀ, ਕਿਹੜੇ ਬੱਚੇ ਇਹਦੇ ਲਈ ਐਲੀਜੀਬਲ ਨੇ? ਜਿਹੜੇ ਬੱਚਿਆਂ ਨੇ ਪਲੱਸ ਟੂ ਨਾਨ ਮੈਡੀਕਲ ਦੇ ਨਾਲ ਕੀਤੀ ਆ, ਅੱਗੇ ਇੰਜੀਨੀਅਰਿੰਗ ਕਰਨਾ ਚਾਹੁੰਦੇ ਨੇ, ਫਸਟ ਈਅਰ ਦੇ ਵਿੱਚ ਐਡਮਿਸ਼ਨ ਲੈਣੀ ਚਾਹੁੰਦੇ ਨੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ, ਸੋ ਉਹਨਾਂ ਲਈ ਬਹੁਤ ਹੀ ਇਹ ਸੁਨਹਿਰੀ ਮੌਕਾ ਹੈ। ਤੁਸੀਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਕਿਸੇ ਵੀ ਵਰਕਿੰਗ ਡੇ ਦੇ ਦੇ 'ਚ ਆ ਕੇ ਸੈਂਟਰਲ ਲਾਇਬ੍ਰੇਰੀ ਦੇ ਵਿੱਚ ਜਿਹੜਾ ਸਿੱਖ ਧਾਰਮਿਕ ਪ੍ਰੀਖਿਆ ਐਸਆਰਈ ਦਾ ਐਗਜ਼ਾਮ ਦੇ ਸਕਦੇ ਹੋ। ਸੋ ਇਹਦਾ ਬੈਨੀਫਿਟ ਕੀ ਆ ਵੀ ਪੰਜਾਹ ਪਰਸੈਂਟ ਤੁਹਾਨੂੰ ਜਿਹੜੀ ਰਿਜ਼ਰਵੇਸ਼ਨ ਆ, ਉਹ ਐਡਮਿਸ਼ਨ ਦੇ ਵਿੱਚ ਮਿਲ ਜਾਂਦੀ ਆ। ਸੀਟਸ ਜਿਹੜੀਆਂ ਨੇ, ਸਿੱਖ ਸਟੂਡੈਂਟਸ ਦੇ ਲਈ ਪੰਜਾਹ ਪਰਸੈਂਟ ਸੀਟਸ ਅਵੇਲੇਬਲ ਨੇ। ਸੋ ਸਾਰੇ ਜਾਣੇ ਅ, ਇਹਦਾ ਬੈਨੀਫਿਟ ਲਓ। ਸਿੱਖ ਬੱਚਿਆਂ ਨੂੰ ਖਾਸ ਕਰਕੇ ਇਹ ਅਪੀਲ ਕੀਤੀ ਜਾਂਦੀ ਆ ਕਿ ਸਾਰੇ ਬੱਚੇ ਜਿਹੜੇ ਵੀ ਕੇਸਾਧਾਰੀ ਨੇ, ਸੋ ਉਹ ਬੱਚੇ ਇਹਦਾ ਬੈਨੀਫਿਟ ਲੈਣ ਤਾਂ ਕਿ ਆਪਣਾ ਵਧੀਆ ਕਰੀਅਰ ਆਉਣ ਵਾਲੇ ਟਾਈਮ ਦੇ ਵਿੱਚ ਉਹ ਚੂਜ਼ ਕਰ ਸਕਣ, ਐਡਮਿਸ਼ਨ ਇੱਕ ਰਿਪਿਊਟਡ ਕਾਲਜ ਦੇ ਵਿੱਚ ਐਡਮਿਸ਼ਨ ਲੈ ਸਕਣ। ਸੋ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਨੌਂ zero ਚਾਰ ਇੱਕ ਛੇ ਚਾਰ ਨੌਂ ਜ਼ੀਰੋ ਚਾਰ। ਸੋ ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਕਿਸੇ ਵੀ ਵਰਕਿੰਗ ਡੇ ਵਾਲੇ ਦਿਨ ਤੁਸੀਂ ਜਿਹੜਾ ਇਹ ਟੈਸਟ ਦੇ ਸਕਦੇ ਹੋ। ਇਹਦੇ ਲਈ ਡਾਕੂਮੈਂਟਸ ਕਿਹੜੇ-ਕਿਹੜੇ ਚਾਹੀਦੇ ਨੇ? ਸਟੂਡੈਂਟ ਦੀਆਂ ਦੋ ਫੋਟੋਗ੍ਰਾਫਸ, ਆਧਾਰ ਕਾਰਡ ਦੀ ਕਾਪੀ, ਟੈਂਥ ਦਾ ਡੀਐਮਸੀ ਦੀ ਕਾਪੀ ਐਂਡ ਤੁਹਾਡਾ ਐਡਮਿਟ ਕਾਰਡ, ਜਿਹੜਾ ਪਲੱਸ ਟੂ ਦਾ ਐਡਮਿਟ ਕਾਰਡ ਆ, ਉਹਦੀ ਇੱਕ ਕਾਪੀ ਲੈ ਕੇ ਤੁਸੀਂ ਸੈਂਟਰਲ ਲਾਇਬ੍ਰੇਰੀ ਆਉਣਾ ਤੇ ਤੁਹਾਡਾ ਸੇਮ ਡੇ ਹੀ ਟੈਸਟ ਕੰਡਕਟ ਹੋ ਜਾਵੇਗਾ। ਮੇਬੀ ਮਈ ਦੇ ਲਾਸਟ ਵੀਕ ਵਿੱਚ ਇਹ ਕਾਉਂਸਲਿੰਗ ਹੋ ਜਾਵੇਗੀ, ਜਿਹਦੇ ਵਿੱਚ ਪੰਜਾਹ ਪਰਸੈਂਟ ਸਿੱਖ ਬੱਚਿਆਂ ਦੇ ਲਈ ਜਿਹੜੀ ਰਿਜ਼ਰਵੇਸ਼ਨ ਆ, ਉਹ ਮਿਲੇਗੀ। ਸੋ ਸਾਰਿਆਂ ਨੇ ਇਸ ਚੀਜ਼ ਦਾ ਬੈਨੀਫਿਟ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।